ਬੱਚੇ ਦੇ ਮੈਟਰ ਦੇ ਉੱਤੇ ਮੈਂ ਕੱਲ ਜਾਂ ਪਰਸੋਂ ਲਾਈਵ ਹੋਵਾਂਗਾ। ਜੋ ਪੰਜਾਬ ਪੁਲਿਸ, ਜੋ ਜਲੰਧਰ ਦੀ ਪੁਲਿਸ ਨੇ ਕਿੱਥੇ ਕਿੱਥੇ ਨਲਾਇਕੀ ਵਰਤੀ ਹੈ, ਉਹ ਤੁਹਾਡੇ ਨਾਲ ਮੈਂ ਇੱਕ ਦੋ ਦਿਨ 'ਚ ਸ਼ੇਅਰ ਕਰਾਂਗਾ। ਦੋਸਤੋ, ਅੱਜ ਮੈਂ ਕਿਸੇ ਹੋਰ ਮੈਟਰ ਦੇ ਲਈ ਤੁਹਾਡੇ ਨਾਲ ਜੁੜਿਆ। ਤੁਸੀਂ ਦੇਖਿਆ ਕਿ ਮੈਂ 16 ਤਰੀਕ ਨੂੰ ਇੱਕ ਲਾਈਵ ਵੀਡੀਓ ਸ਼ੇਅਰ ਕੀਤੀ ਤੁਹਾਡੇ ਨਾਲ ਇੱਕ। ਜਿੰਨੇ ਵੀ ਮੇਰੇ ਪੱਤਰਕਾਰ ਦੋਸਤ ਮੈਨੂੰ ਦੇਖ ਰਹੇ ਆ ਜਾਂ ਮੇਰੀ ਵੀਡੀਓ ਨੂੰ ਦੇਖਣ, ਮੀਡੀਆ ਉਹ ਜਗਤ ਹੈ ਜਿਹੜਾ ਹਮੇਸ਼ਾ ਲੋਕਾਂ ਨੂੰ ਬਹੁਤ ਵਿਸ਼ਵਾਸ ਹੈ ਮੀਡੀਆ ਦੇ ਉੱਤੇ। ਮੀਡੀਆ ਉਹ ਜਗਤ ਹੈ ਜਿਹੜਾ ਚੌਥਾ ਥੰਮ੍ਹ ਹੈ ਆਪਣੇ ਇਸ ਭਾਰਤ ਦਾ, ਕਿ ਇਨਸਾਫ ਦੀ ਇੱਕ ਜਿਹੜੀ ਆਵਾਜ਼ ਹੈ ਉਹ ਮੀਡੀਆ ਨੂੰ ਮੰਨਿਆ ਜਾਂਦਾ ਹੈ। ਤੇ ਮੇਰੀ ਅੱਜ ਹੱਥ ਜੋੜ ਕੇ ਬੇਨਤੀ ਹੈ ਮੀਡੀਆ ਨੂੰ ਕਿ ਨਾ ਕਿਸੇ ਦੇ ਦਬਾਅ ਦੇ ਵਿੱਚ, ਨਾ ਕਿਸੇ ਦੇ ਪ੍ਰੈਸ਼ਰ ਦੇ ਵਿੱਚ, ਨਾ ਕੋਈ ਸਰਕਾਰ ਦਾ, ਨਾ ਕੋਈ ਜਲੰਧਰ ਦੇ ਲੋਕਾਂ ਦਾ ਇੱਥੇ ਪ੍ਰੈਸ਼ਰ ਸਹੀਓ। ਕਿ ਮੈਂ ਤੁਹਾਨੂੰ ਹਮੇਸ਼ਾ ਜਦੋਂ ਸੱਚ ਦੇ ਲਈ ਕੋਈ ਵੀ ਮੇਰੇ ਕੋਲ ਕੋਈ ਚੀਜ਼ ਆਉਂਦੀ, ਮੈਂ ਤੁਹਾਡੇ ਵਿੱਚ ਲੈ ਕੇ ਆਉਂਦਾ। ਮੈਂ ਅੱਜ ਫਿਰ ਜਲੰਧਰ ਦੀ ਨਲਾਇਕ ਪੁਲਿਸ ਦੀ ਪੋਲ ਖੋਲ੍ਹਣ ਜਾ ਰਿਹਾ। ਜਲੰਧਰ ਦੀ ਉਹ ਪੁਲਿਸ ਜਿਹਨੂੰ ਮੈਂ 16 ਤਰੀਕ ਲਾਈਵ ਹੋ ਕੇ ਬਹੁਤ ਉਸ ਵੀਡੀਓ ਦੇਖਣ ਤੋਂ ਬਾਅਦ ਬੜੇ ਲੋਕਾਂ ਦਾ ਮੈਨੂੰ ਫੋਨ ਆਇਆ, ਬੜੇ ਲੋਕ ਦੇਖ ਰਹੇ ਸੀ ਜਲੰਧਰ ਦੇ ਹਾਲਾਤ ਕੀ ਬਣੇ ਆ। ਇਹ ਪਹਿਲੇ ਜਿਹੜੀਆਂ ਘਟਨਾ ਸੀ ਯੂਪੀ ਬਿਹਾਰ ਲਈ ਸੁਣਦੇ ਰਹੇ ਆ, ਪਰ ਯੂਪੀ ਬਿਹਾਰ 'ਚ ਲੋਕ ਅੱਜ ਬਹੁਤ ਸੇਫ ਆਪਣੇ ਆਪ ਨੂੰ ਹੈ। ਕਿੱਦਾਂ ਲੋਕ ਡਾਕੇ ਮਾਰ ਰਹੇ ਦਿਨੇ ਦਿਨੇ ਦੁਪਹਿਰੀ, ਕਿੱਦਾਂ ਲੋਕ ਦੋ ਨੰਬਰ ਦੇ ਕੰਮ ਕਰਨ ਵਾਲੇ ਲੋਕਾਂ ਨੂੰ ਕਿੱਦਾਂ ਸ਼ਹਿ ਮਿਲ ਰਹੀ ਹੈ, ਉਹ ਸਾਰਾ ਕੁਝ ਉਸ ਵੀਡੀਓ ਦੇ ਵਿੱਚ ਸੀ। ਕਿੱਦਾਂ ਗੈਂਗਸਟਰ ਉੱਥੇ ਆਉਂਦੇ ਆ, ਕਿੱਦਾਂ ਲਾਟਰੀ ਦੁਕਾਨ ਨੂੰ ਲੁੱਟ ਕੇ ਲੈ ਕੇ ਜਾਂਦੇ ਆ, ਤੇ ਪੁਲਿਸ ਦੀ ਨਲਾਇਕੀ ਸਾਹਮਣੇ ਸਾਬਤ ਹੁੰਦੀ ਹੈ। ਅੱਜ ਫਿਰ ਪੁਲਿਸ ਦੀ ਨਲਾਇਕੀ ਨੂੰ ਮੈਂ ਸਾਹਮਣੇ ਲੈ ਕੇ ਆਇਆ। ਸਭ ਤੋਂ ਪਹਿਲੇ ਤੇ ਮੈਂ ਡੀਜੀਪੀ ਸਾਹਿਬ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ, ਪੰਜਾਬ ਦੇ ਮੁੱਖ ਮੰਤਰੀ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਜਲੰਧਰ ਦੇ ਲੋਕਾਂ ਨੇ ਕੋਈ ਗਲਤੀ ਕੀਤੀ ਹੈ? ਜਲੰਧਰ ਦੇ ਲੋਕ ਇਸ ਪੰਜਾਬ ਦਾ ਹਿੱਸਾ ਨਹੀਂ ਹੈ? ਕਿਉਂ ਆਪਾਂ ਉਹਨਾਂ ਲੋਕਾਂ ਨੂੰ ਬਰਬਾਦ ਕਰਨ ਦੇ ਲਈ ਇਦਾਂ ਦੇ ਅਫਸਰ ਇੱਥੇ ਭੇਜ ਦਿੱਤੇ ਆ ਜਿਨ੍ਹਾਂ ਕੋਲ ਕੰਟਰੋਲ ਨਹੀਂ ਹੋ ਰਿਹਾ? ਇਹ ਮੇਰੀ ਉਹ ਪੰਜਾਬ ਪੁਲਿਸ ਹੈ ਜਿਹਨੇ ਆਤੰਕਵਾਦ ਖਤਮ ਕੀਤਾ, ਜਿਹਨੇ ਗੈਂਗਸਟਰ ਖਤਮ ਕੀਤਾ। ਇਹ ਉਹ ਪੰਜਾਬ ਪੁਲਿਸ ਹੈ ਜਿਹਨੇ ਇੱਥੇ ਸ਼ਾਂਤੀ ਦਾ ਪ੍ਰਤੀਕ ਲੈ ਕੇ ਆਂਦਾ ਲੋਕਾਂ ਨੂੰ, ਰੰਗਲੇ ਪੰਜਾਬ ਦਾ ਜਿਹੜਾ ਸੁਪਨਾ ਲੋਕਾਂ ਨੇ ਦੇਖਿਆ, ਉਹਨੂੰ ਪੂਰਾ ਇਸ ਪੰਜਾਬ ਦੀ ਪੁਲਿਸ ਨੇ ਕੀਤਾ। ਪਰ ਅੱਜ ਕਾਲੀਆਂ ਜਿਹੜੀਆਂ ਭੇਟਾਂ, ਜਿਨ੍ਹਾਂ ਲੋਕਾਂ ਦੇ ਚਿਹਰੇ ਅਜੇ ਬੇਨਕਾਬ ਨਹੀਂ ਹੋ ਪਾ ਰਹੇ, ਮੁੱਖ ਮੰਤਰੀ ਸਾਹਿਬ ਅਗਰ ਮੇਰੀ ਵੀਡੀਓ ਨੂੰ ਦੇਖਦੇ ਹੋਣ, ਉਹਨਾਂ ਤੱਕ ਮੇਰੀ ਵੀਡੀਓ ਜ਼ਰੂਰ ਪਹੁੰਚੇਗੀ। ਮੈਂ ਤੁਹਾਡੇ ਲਾਈਵ ਤੋਂ ਬਾਅਦ ਮੈਂ ਉਹਨਾਂ ਨੂੰ ਜ਼ਰੂਰ ਲਿੰਕ ਭੇਜਾਂਗਾ, ਮੁੱਖ ਮੰਤਰੀ ਪੰਜਾਬ, ਉਹਨਾਂ ਦੀ ਸਾਰੀ ਟੀਮ ਨੂੰ, ਕਿ ਜਲੰਧਰ ਦੀ ਪੁਲਿਸ ਦਾ ਫੈਸਲਾ ਤੁਸੀਂ ਕਰਨਾ ਹੈ। ਹੁਣ ਮੈਂ ਰੋਜ਼ ਲਾਈਵ ਹੋਵਾਂ, ਮੇਰੀ ਡਿਊਟੀ ਬਣਦੀ ਹੈ ਕੋਈ। ਮੈਂ ਪੁੱਛਣਾ ਚਾਹੁੰਦਾ ਪੁਲਿਸ ਨੂੰ, ਸਰਕਾਰ ਨੂੰ ਕਿ ਮੈਂ ਇੱਕ ਤੇ ਐਮਐਲਏਸ਼ਿਪ ਆਪਣੀ ਗਵਾ ਲਈ ਹੈ ਇਸੇ ਲਾਟਰੀ ਦੇ ਚੱਕਰ ਦੇ ਵਿੱਚ। ਲਾਟਰੀ ਨਾ ਖੁੱਲਣ ਦੇ ਲਈ ਮੇਰੀ ਐਮਐਲਏਸ਼ਿਪ ਮੈਂ ਛੱਡੀ ਹੈ। ਮੇਰੀ ਕੋਈ ਵਜ੍ਹਾ ਨਹੀਂ ਸੀ, ਸਰਕਾਰ ਦੀਆਂ ਕਮਿਟਮੈਂਟਾਂ ਤੇ ਪੂਰੀਆਂ ਜਦੋਂ ਨਹੀਂ ਹੈਗੀਆਂ, ਮੈਂ ਲਾਟਰੀ ਦੇ ਵਿਰੋਧ ਦੇ ਵਿੱਚ ਆਪਣੀ ਐਮਐਲਏਸ਼ਿਪ ਛੱਡ ਕੇ ਆਇਆ ਸੀ।
28 ਮਹੀਨੇ ਮੈਨੂੰ ਐਮਐਲਏ ਬਣੇ ਹੋਇਆ ਸੀ, ਜਦ ਦੇਖਿਆ ਕਿ ਮੇਰੇ ਹਲਕੇ ਦੇ ਵਿੱਚ ਮੇਰੀ ਬਿਨਾਂ ਮਨਜ਼ੂਰੀ ਦੇ ਉੱਤੇ ਲਾਟਰੀ ਮੇਰੇ ਹਲਕੇ ਦੇ ਵਿੱਚ ਖੋਲੀ ਗਈ ਸੀ। ਉਸ ਟਾਈਮ ਦੇ ਪੁਲਿਸ ਅਫਸਰ ਮਿਲੇ ਹੋਏ ਸੀ, ਜਿਹੜੇ ਮੈਨੂੰ ਆਪਣੇ ਕੋਠੀਆਂ 'ਚ ਬੁਲਾ ਕੇ ਕਹਿੰਦੇ ਸੀ, "ਪੈਸੇ ਲੈ ਲਓ।" ਉਸ ਟਾਈਮ ਦੇ ਜਿਹੜੇ ਲੋਕ ਸਰਕਾਰ ਦੇ ਵਿੱਚ ਸੀ, ਉਹ ਲੋਕ ਮੈਨੂੰ ਪੈਸੇ ਦੀ ਆਫਰ ਕਰਦੇ ਸੀ, ਪਰ ਨਾ ਮੈਂ ਵਿਕਿਆ, ਨਾ ਮੈਂ ਝੁਕਿਆ, ਨਾ ਮੈਂ ਆਪਣੇ ਲੋਕਾਂ ਦਾ ਮੁੱਲ ਪਾਇਆ। ਪਰ ਮੈਂ ਆਪਣੀ ਦਿੱਤੀ ਹੋਈ ਜਿਹੜੀ ਤਾਕਤ ਮੇਰੇ ਲੋਕਾਂ ਨੇ ਮੈਨੂੰ ਜਿਹੜੀ ਚੁਣ ਕੇ ਮੈਨੂੰ ਐਮਐਲਏ ਭੇਜਿਆ, ਮੈਂ ਐਮਐਲਏਸ਼ਿਪ ਨੂੰ ਛੱਡ ਕੇ ਜਨਤਾ ਦੇ ਵਿੱਚ ਚਲਾ ਗਿਆ, ਕਿਉਂਕਿ ਮੈਂ ਲਾਟਰੀ ਬੰਦ ਨਹੀਂ ਕਰਾ ਪਾਇਆ ਸੀ। ਅੱਜ ਫਿਰ ਜਦ ਮੈਂ 16 ਤਰੀਕ ਨੂੰ ਮੈਂ ਸ਼ਾਮ ਨੂੰ 5 ਵੱਜ ਕੇ ਕੁਛ ਮਿੰਟ ਦੇ ਇੱਕ ਲਾਈਵ 'ਚ ਕਿਹਾ ਸੀ 7 ਵਜੇ ਵੀਡੀਓ ਪਾਵਾਂਗਾ। ਜਦੋਂ ਮੈਂ ਵੀਡੀਓ ਜਲੰਧਰ ਦੇ ਲੋਕਾਂ ਨੂੰ ਸ਼ੇਅਰ ਕੀਤੀ, ਪੰਜਾਬ ਦੇ ਵਿੱਚ ਮੈਨੂੰ ਬਹੁਤ ਲੋਕਾਂ ਦੇ ਫੋਨ ਆਏ ਕਿ ਇੰਨੀ ਘਟੀਆ ਪੁਲਿਸ ਹੈ ਜਲੰਧਰ ਦੀ। ਡੀਜੀਪੀ ਸਾਹਿਬ ਨੂੰ ਮੈਂ ਦੁਬਾਰਾ ਸਵਾਲ ਪੁੱਛਣਾ ਚਾਹੁੰਦਾ ਕਿ ਡੀਜੀਪੀ ਸਾਹਿਬ, ਜਲੰਧਰ ਅੱਜ ਪੂਰਾ ਪੰਜਾਬ ਉਸ ਬੇਟੀ ਦੇ ਦੁੱਖ ਦੇ ਵਿੱਚ ਸੀ, ਪਰ ਤੁਹਾਡੀ ਜਿਹੜੀ ਨਲਾਇਕ ਪੁਲਿਸ, ਜਲੰਧਰ ਸ਼ਹਿਰ ਦੀ ਪੁਲਿਸ, ਜਲੰਧਰ ਦੇ ਲੀਡਰ, ਜਦੋਂ ਮੈਂ 17 ਤਰੀਕ ਪੁਲਿਸ ਦੀ ਤਾਰੀਫ ਕੀਤੀ, ਪੁਲਿਸ ਦਾ ਮੈਂ thanks ਕੀਤਾ ਕਿ ਅਗਰ ਸ਼ੀਤਲ ਅੰਗੁਰਾਲ ਦੇ ਬੋਲਣ ਦੇ ਨਾਲ ਜਲੰਧਰ ਸ਼ਹਿਰ 'ਚ ਲਾਟਰੀ ਦੀਆਂ ਦੁਕਾਨਾਂ ਤੜਾ ਤੜ ਬੰਦ ਕਰ ਦਿੱਤੀਆਂ ਗਈਆਂ। ਗਰੁੱਪਾਂ 'ਚ ਮੈਸੇਜ ਪੈ ਗਿਆ, ਲਾਟਰੀ ਦੇ ਜਿਹੜੇ ਆਕਾ ਗਰੁੱਪਾਂ ਦੇ ਵਿੱਚ, ਜਿਹੜੇ ਲੋਕ ਜਲੰਧਰ ਸ਼ਹਿਰ 'ਚ 2 ਨੰਬਰ ਦਾ ਕੰਮ ਕਰ ਰਹੇ ਆ, ਉਹਨਾਂ ਨੇ ਗਰੁੱਪਾਂ 'ਚ ਮੈਸੇਜ ਪਾਤਾ ਕਿ 4-5 ਦਿਨ ਦੁਕਾਨਾਂ ਬੰਦ ਕਰ ਦਿਓ। ਸ਼ਹਿਰ 'ਚ ਪੁਲਿਸ ਦਾ ਜਿਹੜਾ ਫੋਨ ਸਾਨੂੰ ਆ ਗਿਆ ਕਿ ਮੇਰੇ ਵੱਲੋਂ ਕਿਹਾ ਕਿ ਬੋਲ ਰਿਹਾ ਉਹ, ਉਹਨੇ ਸਿਆਪਾ ਪਾ ਦਿੱਤਾ। ਉਹਨਾਂ ਦੇ ਵੀ ਸ਼ੋਰਟ ਸਕਰੀਨ ਮੇਰੇ ਕੋਲ ਹੈ, ਗਰੁੱਪਾਂ ਦੇ ਵਿੱਚ ਜਿਹੜੇ ਮੈਸੇਜ ਲਾਟਰੀ ਦੇ ਦਲਾਲਾਂ ਨੇ ਜਿਹੜੇ ਪਾਏ ਹੋਏ ਆ ਆਪਣੇ ਗਰੁੱਪਾਂ ਦੇ ਵਿੱਚ, ਜਿਹੜੇ ਉਹਨਾਂ ਦੇ ਜਿੱਥੋਂ ਉਹ ਰੋਜ਼ ਹਫਤਾ ਵਸੂਲੀ ਕਰਦੇ ਆ, ਜਿੱਥੋਂ ਲੋਕਾਂ ਕੋਲ ਪੈਸੇ ਲੈ ਰਹੇ ਆ, ਉਹਨਾਂ ਗਰੁੱਪਾਂ ਦੀ ਗੱਲ ਕਰ ਰਹੇ ਆ, ਜਿੱਥੇ ਵੀ ਲਾਟਰੀਆਂ ਨੇ ਆਪਣੇ ਆਪਣੇ ਜਿਹੜੀਆਂ ਅਲੱਗ-ਅਲੱਗ ਜਗ੍ਹਾ ਤੇ ਦੁਕਾਨਾਂ ਖੁੱਲੀਆਂ, ਜਲੰਧਰ ਵੈਸਟ, ਜਲੰਧਰ ਨਾਰਥ, ਜਲੰਧਰ ਸੈਂਟਰ ਦੇ ਵਿੱਚ। ਇਹ ਕਾਲਾ ਧੰਦਾ ਚਲਾ ਕੌਣ ਰਿਹਾ? ਪੁਲਿਸ ਨੇ ਜਦੋਂ ਮੈਂ 17 ਤਰੀਕ ਤਾਰੀਫ ਕੀਤੀ, 17 ਤਰੀਕ ਸਵੇਰੇ ਸਾਰੇ ਜਲੰਧਰ ਦੀ ਦੁਕਾਨਾਂ ਬੰਦ ਕਰਾ ਦਿੱਤੀਆਂ। ਪਰ ਜਿਹੜੀ ਮੇਰੀ ਨਾਕਾਮ ਪੁਲਿਸ, ਜਿਹਨੂੰ ਮੈਂ ਵਾਰ-ਵਾਰ ਕਹਿ ਰਿਹਾ, ਫਿਰ ਮੈਂ 17 ਤਰੀਕ ਉਹਨਾਂ ਦੀ ਤਾਰੀਫ ਵੀ ਕੀਤੀ ਕਿ ਇਹ ਉਹ ਪੰਜਾਬ ਪੁਲਿਸ ਹੈ ਜਿਹਨੇ ਗੈਂਗਸਟਰ, ਆਤੰਕਵਾਦ, ਗੁੰਡਾ ਰਾਜ ਨੂੰ ਖਤਮ ਕਰਨ ਵਾਲੀ, ਭੂ ਮਾਫੀਆ ਦਾ ਸਫਾਇਆ ਕਰਨ ਵਾਲੀ ਮੇਰੀ ਪੁਲਿਸ, ਜਿਹਨੇ ਇਸ ਪੰਜਾਬ ਨੂੰ ਬਚਾਇਆ। ਇੱਕ ਦਿਨ ਦੇ ਵਿੱਚ ਹੀ ਉਹਨੇ ਇਸ ਜਲੰਧਰ ਸੁਧਾਰ ਦਿੱਤਾ। ਪਰ ਜ਼ਿਆਦਾ ਸਮੇਂ ਨਹੀਂ ਲੱਗਿਆ, 8 ਦਿਨਾਂ ਬਾਅਦ ਦੋਸਤੋ, ਫਿਰ ਉਹ ਸਾਰੀਆਂ ਦੁਕਾਨਾਂ ਕੱਲ ਦੀਆਂ ਖੁੱਲ ਚੁੱਕੀਆਂ। ਹੁਣ ਇਹ ਜਵਾਬ ਦੇਣ ਆਮ ਆਦਮੀ ਪਾਰਟੀ ਦੇ ਮੰਤਰੀ ਸਾਹਿਬ, ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ, ਕਿ ਮੈਂ ਤੇ ਆਪਣੀ ਐਮਐਲਏਸ਼ਿਪ ਛੱਡ ਕੇ ਆਇਆ ਸੀ, ਲਾਟਰੀ ਦੁਕਾਨ ਮੈਂ ਕਿਹਾ ਮੇਰੀ ਨਹੀਂ ਹੈ, ਇਹ ਸਰਕਾਰ ਦੇ ਕੁਝ ਲੋਕ ਚਲਾ ਰਹੇ ਆ। ਮੈਂ ਸ਼ਰੇਆਮ ਕਹਿੰਦਾ ਸੀ, ਮੈਂ ਐਮਐਲਏਸ਼ਿਪ ਨੂੰ ਰਿਜ਼ਾਈਨ ਕਰਕੇ ਆਇਆ, ਛੱਡ ਕੇ ਆਇਆ ਐਮਐਲਏਸ਼ਿਪ। ਅੱਜ ਤੁਸੀਂ ਲਾਈਵ ਹੋ ਕੇ ਦੱਸੋ ਕਿ ਇਹ ਲਾਟਰੀ ਦੀ ਹਫਤਾ ਵਸੂਲੀ ਕੌਣ ਕਰ ਰਿਹਾ?